ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ, ਉਹ ਤੁਹਾਡੇ ਬਾਰੇ ਕਰਨੀ ਹੈ, ਤੁਹਾਡੇ ਪਰਿਵਾਰ ਬਾਰੇ ਕਰਨੀ ਹੈ, ਪਰਿਵਾਰ ਦੇ ਜੀਆਂ ਬਾਰੇ ਕਰਨੀ ਹੈ। ਔਰ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿ ਦਿਆਂ ਵੀ ਕਿਧਰੇ ਇਕੱਲੇ ਚਲੇ ਜਾਇਓ। ਵੈਸੇ ਬੰਦਾ ਇਕੱਲਾ ਬਹੁਤ ਘੱਟ ਹੁੰਦਾ ਹੈ, ਟੀਵੀ ਦਾ ਸਹਾਰਾ, ਅਖਬਾਰ ਦਾ ਸਹਾਰਾ ਜਾਂ ਹੋਰ ਕਿਸੇ ਦਾ ਸਹਾਰਾ, ਸੱਜਣ ਮਿੱਤਰ ਦਾ ਸਹਾਰਾ ਇਹਨੂੰ ਚਾਹੀਦਾ ਹੈ। ਇਕੱਲਾ ਹੋਣਾ ਨਹੀਂ ਚਾਹੁੰਦਾ, ਕਿਉਂਕਿ ਜਦੋਂ ਇਕੱਲਾ ਹੁੰਦਾ ਹੈ, ਆਪਣੇ ਅੰਦਰ ਇਹਨੂੰ ਪਈ ਹੋਈ ਮੈਲ ਕਿਧਰੇ ਦਿਸਣੀ ਸ਼ੁਰੂ ਹੋ ਜਾਏ ਨਾ, ਤੇ ਉਹਦੇ ਤੋਂ ਫਿਰ ਇਹਨੂੰ ਡਰ ਬੜਾ ਲੱਗਦਾ। ਤੋ ਖੈਰ, ਇੱਕ ਵਿਸ਼ਾ ਵੱਖਰਾ ਹੈ, ਮੈਂ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰਾਂਗਾ। ਕਿਤੇ ਤੁਸੀਂ ਇਕੱਲੇ ਹੋਇਓ ਤੇ ਇਕੱਲੇ ਹੋਣ ਤੋਂ ਬਾਅਦ ਹੋਰ ਹੀ ਇਕੱਲੇ ਹੋਇਓ, ਮੇਰਾ ਮਤਲਬ ਪਰਿਵਾਰ ਦੇ ਜੀਅ ਤੁਹਾਡੇ ਕੋਲ ਨਾ ਹੋਣ, ਤੁਸੀਂ ਬਿਲਕੁਲ ਇਕਾਂਤ ਵਿੱਚ ਚਲੇ ਜਾਇਓ। ਔਰ ਉਸ ਦਿਨ ਜਾਣਾ ਹੈ ਜਿਸ ਦਿਨ ਤੁਹਾਡਾ ਮੂਡ ਬੜਾ ਖੁਸ਼ ਹੋਵੇ, ਤੁਸੀਂ ਆਪਣੇ ਆਪ ਨੂੰ ਹੈਪੀ ਫੀਲ ਕਰਦੇ ਹੋ, ਚੰਗਾ ਫੀਲ ਕਰ ਰਹੇ ਹੋ, ਖੁਸ਼ ਫੀਲ ਕਰਦੇ ਹੋ। ਆਪਣੇ ਆਪ ਨੂੰ ਇਕੱਲਾ ਛੱਡ ਕੇ ਤੇ ਆਪਣੇ ਆਪ ਤੇ ਨਾ ਕੁਐਸਚਨ ਕਰਿਓ। ਫੋਨ ਦਾ ਸਵਿਚ ਆਫ ਕਰ ਦਿਓ, ਆਪਣੇ ਆਪ ਨੂੰ ਵੇਖਿਓ, ਆਪਣੇ ਆਪ ਤੇ ਇੱਕ ਸਵਾਲ ਕਰਿਓ ਤੇ ਉਹ ਸਵਾਲ ਇਹ ਹੋਵੇ ਵੀ ਜਦੋਂ ਮੈਂ ਨਾ ਰਵਾਂਗਾ ਦੁਨੀਆਦਾਰੀ ਦੇ ਅੰਦਰ, ਮੈਂ ਰੁਖਸਤ ਹੋ ਜਾਵਾਂਗਾ, ਮਰ ਜਾਵਾਂਗਾ, ਤੇ ਮੇਰੇ ਨਾ ਰਹਿਣ ਦੇ ਨਾਲ ਕਿਸੇ ਨੂੰ ਕੋਈ ਫਰਕ ਪਏਗਾ ਜਾਂ ਨਹੀਂ ਪਏਗਾ? ਸਵਾਲ ਵੀ ਆਪਣੇ ਆਪ ਦੇ ਉੱਤੇ ਕਰਨਾ ਹੈ ਤੇ ਜਵਾਬ ਵੀ ਆਪਣੇ ਆਪ ਤੋਂ ਲੈਣਾ ਹੈ। ਤੁਹਾਨੂੰ ਜਵਾਬ ਮਿਲੇਗਾ, ਲਾਜ਼ਮੀ ਮਿਲੇਗਾ, ਅੰਦਰੋਂ ਮਿਲੇਗਾ। ਹੁਣ ਅਗਲਾ ਨੁਕਤਾ ਇਹ ਹੈ ਵੀ ਜਿਹਨੂੰ ਜਿਹਨੂੰ ਤੁਹਾਡੇ ਰਹਿਣ ਦੇ ਨਾਲ ਫਰਕ ਪੈ ਰਿਹਾ ਹੈ ਜਾਂ ਨਾ ਰਹਿਣ ਦੇ ਨਾਲ ਫਰਕ ਪੈਣਾ ਹੈ, ਉਹਨਾਂ ਵਾਸਤੇ ਜੀਣਾ ਸ਼ੁਰੂ ਕਰ ਲਓ, ਉਹਨਾਂ ਵਾਸਤੇ ਮਰਨਾ ਸ਼ੁਰੂ ਕਰ ਲਓ, ਉਹਨਾਂ ਵਾਸਤੇ ਸੋਚਣਾ ਸ਼ੁਰੂ ਕਰ ਲਓ, ਉਹਨਾਂ ਵਾਸਤੇ ਕਰਨਾ ਸ਼ੁਰੂ ਕਰ ਲਓ। ਤੇ ਜਿਨ੍ਹਾਂ ਨੂੰ ਤੁਹਾਡੇ ਹੋਣ ਜਾਂ ਨਾ ਹੋਣ ਦਾ ਕੋਈ ਫਰਕ ਨਹੀਂ ਪੈਣਾ, ਉਹਨਾਂ ਦੀ ਪਰਵਾਹ ਕਰਨ ਦੀ ਵੀ ਫਿਰ ਕੀ ਲੋੜ ਹੈ? ਤੇ ਪਰਵਾਹ ਕਰਨ ਦਾ ਮਤਲਬ ਮੇਰਾ ਇਹ ਨਹੀਂ ਹੈ ਕਿ ਲੋਕਾਂ ਦੇ ਨਾਲ ਲੜਦੇ ਫਿਰੋ, ਬੋਲ ਬਾਣੀ ਬੰਦ ਕਰ ਦਿਓ, ਈਰਖਾ ਪੈਦਾ ਕਰੋ, ਨਹੀਂ। ਅੰਦਰੋਂ ਸੋਚਣਾ ਬੰਦ ਕਰ ਦਿਓ। ਉਹਦਾ ਕਾਰੋਬਾਰ ਕਿੱਦਾਂ ਚੱਲਦਾ ਹੈ, ਛੱਡ ਦਿਓ। ਉਹਦਾ ਘਰ ਵੱਡਾ ਹੈ, ਛੋਟਾ ਹੈ, ਛੱਡ ਦਿਓ। ਉਹ ਕਿੱਧਰ ਨੂੰ ਜਾ ਰਿਹਾ ਹੈ, ਕਿੱਧਰੋਂ ਆ ਰਿਹਾ ਹੈ, ਛੱਡ ਦਿਓ। ਹਾਂ, ਜਿਹੜਾ ਤੁਹਾਡਾ ਅਸੂਲ ਹੈ ਵੀ ਵੰਡ ਕੇ ਖਾਣ ਵਾਲਾ, ਵੰਡ ਕੇ ਛਕਣ ਵਾਲਾ, ਉਹ ਇਹ ਜੇ ਕਿਸੇ ਦੀ ਹੈਲਪ ਕਰ ਸਕਦੇ ਆ ਤੇ ਜ਼ਰੂਰ ਕਰੋ। ਮੇਰਾ ਮਤਲਬ ਇਹ ਨਹੀਂ ਹੈ ਵੀ ਸੋਚਣਾ ਛੱਡ ਦਿਓ ਵੀ ਕੋਈ ਮਰਦਾ ਹੈ ਵਿਚਾਰਾ, ਤੁਹਾਡਾ ਗੁਆਂਢੀ ਹੈ, ਭੁੱਖ ਦੇ ਨਾਲ ਹੈ, ਜੇ ਤੁਸੀਂ ਕਰ ਸਕਦੇ ਹੋ ਤੇ ਉਹਦੀ ਹੈਲਪ ਜ਼ਰੂਰ ਕਰੋ। ਪਰ ਖਾਸ ਕਰਕੇ ਉਹਨਾਂ ਬਾਰੇ ਸੋਚੋ ਜਿਨ੍ਹਾਂ ਦੀ ਜ਼ਿੰਮੇਵਾਰੀ ਪ੍ਰਕਿਰਤੀ ਨੇ ਤੁਹਾਡੇ ਮੋਢਿਆਂ ਦੇ ਉੱਤੇ ਪਾਈ ਹੈ।
ਜਿਹਦੀ ਜ਼ਿੰਮੇਵਾਰੀ ਤੁਹਾਡੇ ਕੋਲ ਹੈ, ਦੋ ਬੱਚੇ ਨੇ, ਚਾਰ ਬੱਚੇ ਨੇ, ਪੰਜ ਬੱਚੇ ਨੇ, ਜਿਨ੍ਹਾਂ ਨੂੰ ਤੁਹਾਡੇ ਹੋਣ ਦੇ ਨਾਲ ਵੀ ਫਰਕ ਪੈਂਦਾ ਹੈ, ਨਾ ਹੋਣ ਦੇ ਨਾਲ ਵੀ ਫਰਕ ਪੈਂਦਾ ਹੈ। ਹੁਣ ਫਰਕ ਕਿਹਨੂੰ ਪਏਗਾ, ਉਹ ਗੱਲਾਂ ਥੋੜ੍ਹੀਆਂ ਜਿਹੀਆਂ ਨੋਟ ਕਰ ਲਓ। ਨੰਬਰ 1 ਦੇ ਉੱਤੇ ਫਰਕ ਪਏਗਾ ਤੁਹਾਡੀ ਮਾਂ ਨੂੰ, ਜਿਹਨੇ 9 ਮਹੀਨੇ ਆਪਣੇ ਪੇਟ ਦੇ ਅੰਦਰ ਤੁਹਾਨੂੰ ਰੱਖਿਆ, ਜਿਹਨੇ ਮਮਤਾ ਦੀ ਛਾਂ ਤੁਹਾਡੇ ਸਿਰ ਦੇ ਉੱਤੇ ਦਿੱਤੀ, ਉਹਨੂੰ ਮਾਂ ਨੂੰ ਫਰਕ ਪਏਗਾ। ਮਾਂ ਦਾ ਕੁਛ ਖਾਣ ਤੇ ਦਿਲ ਕਰਦਾ ਸੀ ਤੇ ਕੋਲੋਂ ਕੋਈ ਸਿਆਣੀ ਔਰਤ, ਸੱਸ ਜਾਂ ਮਾਂ ਜਾਂ ਹੋਰ ਕੋਈ ਸਿਆਣੀ ਔਰਤ ਕਹਿ ਦਿੰਦੀ ਸੀ, ਬੇਟਾ, ਇਹ ਚੀਜ਼ ਨਾ ਖਾ, ਤੇਰੇ ਗਰਭ ਦੇ ਅੰਦਰ ਬੱਚਾ ਹੈ, ਤੇਰੇ ਪੇਟ ਦੇ ਅੰਦਰ ਬੱਚਾ ਹੈ। ਤੇ ਮਾਂ ਆਪਣਾ ਖਾਣ ਦਾ ਰਸ ਲੈਣਾ ਵੀ ਬੰਦ ਕਰ ਦਿੰਦੀ ਸੀ। ਤੂੰ ਵਾਈ ਚੀਜ਼ ਨਾ ਖਾ, ਤੂੰ ਬਹੁਤੀ ਗਰਮ ਚੀਜ਼ ਨਾ ਖਾ, ਤੂੰ ਆਹ ਨਾ ਖਾ, ਤੂੰ ਉਹ ਨਾ ਖਾ, ਬੱਚੇ ਤੇ ਅਸਰ ਨਾ ਜਾਏ। ਉਸ ਮਾਂ ਨੂੰ ਤੁਹਾਡੇ ਨਾ ਹੋਣ ਦੇ ਨਾਲ ਫਰਕ ਜ਼ਰੂਰ ਪਏਗਾ, ਕਿਉਂਕਿ ਮਾਂ ਦੀ ਇੱਕ ਲਾਲਸਾ ਸੀ ਕਿ ਜਦੋਂ ਮੈਂ ਬੁੱਢੀ ਹੋਵਾਂਗੀ ਤੇ ਮੇਰਾ ਪੁੱਤ ਮੇਰੀ ਲਾਲਨਾ ਪਾਲਣਾ ਕਰੇਗਾ, ਜਿਵੇਂ ਮੈਂ ਆਪਣੇ ਪੁੱਤ ਦੀ ਜਾਂ ਧੀ ਦੀ ਲਾਲਨਾ ਪਾਲਣਾ ਕਰ ਰਹੀ ਹਾਂ। ਨੰਬਰ 2, ਤੁਹਾਡੇ ਨਾ ਹੋਣ ਦੇ ਨਾਲ ਜਿਹੜਾ ਫਰਕ ਪਏਗਾ ਨਾ, ਉਹ ਪਏਗਾ ਪਿਓ ਨੂੰ। ਜਿਹੜੇ ਪਿਓ ਨੇ ਆਪਣੇ ਸ਼ੌਂਕ ਮਾਰੇ, ਤੁਹਾਡੇ ਸ਼ੌਂਕ ਪੂਰੇ ਕਰਨ ਦਾ ਯਤਨ ਕੀਤਾ, ਆਪ ਗਰੀਬੀ ਹੰਢਾਈ, ਮਾੜਾ ਪਾਇਆ, ਮਾੜਾ ਖਾਧਾ, ਤੁਹਾਨੂੰ ਪਾਉਣ ਵਾਸਤੇ, ਹੰਢਾਉਣ ਵਾਸਤੇ ਚੰਗਾ ਦਿੱਤਾ, ਤੁਹਾਡੇ ਨਾ ਹੋਣ ਦੇ ਨਾਲ ਉਹਨੂੰ ਫਰਕ ਪਏਗਾ। ਕਹਿੰਦੇ ਨੇ ਕਿ ਔਲਾਦ ਮਾਂ ਪਿਓ ਦੀ ਬੁਢਾਪੇ ਦੀ ਲਾਠੀ ਹੁੰਦੀ ਏ, ਡੰਗੋਰੀ ਹੁੰਦੀ ਏ, ਸਹਾਰਾ ਹੁੰਦਾ ਹੈ। ਜਿਹਦਾ ਸਹਾਰਾ ਨਾ ਰਹੇ, ਉਹਨੂੰ ਫਰਕ ਪਏਗਾ। ਇਹਦੋਂ ਅੱਗੇ ਚੱਲਦੇ ਹਾਂ। ਫਰਕ ਪਏਗਾ ਤੁਹਾਡੇ ਪਤੀ ਨੂੰ। ਜਦੋਂ ਪਤਨੀ ਘਰ ਵਿੱਚ ਨਾ ਰਹੇ ਔਰ ਮਾਂ ਦੀ ਜ਼ਿੰਮੇਵਾਰੀ ਵੀ ਪਤੀ ਦੇ ਮੋਢਿਆਂ ਦੇ ਉੱਤੇ ਆ ਜਾਏ, ਮਾਂ ਦੀ ਮਮਤਾ ਵੀ ਦੇਣੀ ਪਏ ਬੱਚਿਆਂ ਨੂੰ, ਪਿਓ ਦਾ ਲਾਡ ਵੀ ਦੇਣਾ ਪਏ। ਮਾਂ ਦਾ ਬੜਾ ਅਹਿਮ ਰੋਲ ਹੁੰਦਾ ਹੈ ਘਰ ਦੇ ਅੰਦਰ, ਉਹ ਰੋਲ ਵੀ ਪਿਓ ਨੂੰ ਨਿਭਾਉਣਾ ਪਏ ਤੇ ਫਿਰ ਪਤੀ ਨੂੰ ਫਰਕ ਪਏਗਾ ਵੀ ਮੇਰੀ ਪਤਨੀ ਮੇਰਾ ਸਾਥ ਕਿਉਂ ਛੱਡ ਗਈ, ਚਲੀ ਕਿਉਂ ਗਈ। ਉਹਦਾ ਨਾ ਰਹਿਣ ਦਾ ਜਿਹੜਾ ਫਰਕ ਪੈਣਾ ਹੈ, ਅਹਿਸਾਸ ਹੋਣਾ ਹੈ, ਮੁਸ਼ਕਲਾਂ ਦਾ ਦੌਰ ਆਉਣਾ ਹੈ, ਉਹ ਪਤੀ ਦੇ ਸਾਹਮਣੇ ਆਉਣਾ ਹੈ। ਜਾਂ ਫਿਰ ਫਰਕ ਪਏਗਾ ਪਤਨੀ ਨੂੰ, ਜਦੋਂ ਸਿਰ ਤੋਂ ਸਹਾਰਾ ਚਲਾ ਜਾਏ, ਪਤੀ ਚਲਾ ਜਾਏ। ਜਿਹੜਾ ਪਤੀ ਦਿਨ ਰਾਤ ਕਮਾਉਂਦਾ ਸੀ, ਜਿਹਦੇ ਕਮਾਉਣ ਦੇ ਨਾਲ ਮੇਰੀਆਂ ਲੋੜਾਂ ਪੂਰੀਆਂ ਹੁੰਦੀਆਂ ਸਨ, ਮੇਰਿਆਂ ਬੱਚਿਆਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਸਨ, ਉਹ ਲੋੜਾਂ ਪੂਰੀਆਂ ਕਰਨ ਵਾਲਾ ਪਤੀ ਅੱਜ ਦੁਨੀਆ ਵਿੱਚ ਨਹੀਂ ਰਿਹਾ। ਜ਼ਿੰਦਗੀ ਚਲਾਏਮਾਨ ਏ, ਨਿਕਲ ਤੇ ਜਾਣੇ ਨੇ ਦਿਨ, ਔਖੇ ਆਏ ਜਾਂ ਸੌਖੇ ਆਏ, ਪਰ ਦਿਨ ਬੜੇ ਦੁੱਭਰ ਹੋ ਕੇ, ਭਾਰੇ ਹੋ ਕੇ ਨਿਕਲਦੇ ਨੇ ਉਸ ਜਵਾਨ ਪਤਨੀ ਦੇ ਜਿਹਦਾ ਪਤੀ ਸਿਰ ਦੇ ਉੱਤੇ ਨਾ ਰਹੇ।
ਬੱਚਿਆਂ ਦਾ ਸਹਾਰਾ ਜਿਹਦੇ ਕੋਲੋਂ ਚਲਾ ਜਾਏ, ਤੋ ਫਰਕ ਕਿਹਨੂੰ ਪਿਆ? ਮਾਂ ਨੂੰ ਪਿਆ, ਪਿਓ ਨੂੰ ਪਿਆ, ਪਤੀ ਨੂੰ ਪਿਆ, ਪਤਨੀ ਨੂੰ ਪਿਆ। ਇਦੋਂ ਅੱਗੇ ਫਰਕ ਪਏਗਾ ਧੀਆਂ ਨੂੰ, ਕਿਉਂਕਿ ਧੀਆਂ ਪਿਓ ਦੇ ਘਰ ਦੇ ਅੰਦਰ ਰਾਜਕੁਮਾਰੀਆਂ ਨਾਲੋਂ ਘੱਟ ਨਹੀਂ ਹੁੰਦੀਆਂ। ਉਹਨਾਂ ਕੋਲ ਅਕਲ ਥੋੜ੍ਹੀ ਹੋਵੇ, ਉਹਨਾਂ ਦਾ ਰੂਪ ਰੰਗ ਘੱਟ ਹੋਵੇ, ਪਿਓ ਵਾਸਤੇ ਲਾਡਲੀਆਂ ਹੁੰਦੀਆਂ ਨੇ, ਪਿਓ ਦੇ ਘਰ ਦੇ ਅੰਦਰ ਰਾਜਕੁਮਾਰੀਆਂ ਹੁੰਦੀਆਂ ਨੇ। ਉਹਨਾਂ ਧੀਆਂ ਨੂੰ ਫਰਕ ਪਏਗਾ ਜਦੋਂ ਮਾਂ ਨਾ ਰਹੀ ਜਾਂ ਪਿਓ ਨਾ ਰਿਹਾ। ਫਰਕ ਪਏਗਾ ਪੁੱਤਾਂ ਨੂੰ, ਫਰਕ ਪਏਗਾ ਉਸ ਤੋਂ ਬਾਅਦ ਭੈਣਾਂ ਤੇ ਭਰਾਵਾਂ ਨੂੰ। ਜਿਨ੍ਹਾਂ ਨੂੰ ਫਰਕ ਪੈਂਦਾ ਹੈ, ਉਹਨਾਂ ਵਾਸਤੇ ਸੋਚੋ, ਉਹਨਾਂ ਵਾਸਤੇ ਕਰੋ, ਉਹਨਾਂ ਵਾਸਤੇ ਜੀਓ, ਉਹਨਾਂ ਨੂੰ ਸਮਾਂ ਦਿਓ, ਉਹਨਾਂ ਦਾ ਸਮਾਂ ਲਓ, ਇਕੱਠੇ ਬਹਿ ਜਾਇਆ ਕਰੋ। ਪਰਿਵਾਰ ਦੇ ਗਿਲੇ ਸ਼ਿਕਵੇ ਬੜੇ ਮਿਟਦੇ ਨੇ ਇਕੱਠੇ ਬਹਿਣ ਦੇ ਨਾਲ। ਕਦੇ ਇਦਾਂ ਨਹੀਂ ਵੀ ਉਹ ਇੱਕ ਮੂੰਹ ਫੁਲਾ ਕੇ ਉੱਧਰ ਬੈਠਾ ਹੈ, ਇੱਕ ਮੂੰਹ ਫੁਲਾ ਕੇ ਉੱਧਰ ਬੈਠਾ ਹੈ, ਇਦਾਂ ਨਹੀਂ। ਜਿਸ ਦਿਨ ਤੁਸੀਂ ਨਾ ਰਹੇ ਘਰ ਦੇ ਅੰਦਰ, ਉਸ ਦਿਨ ਤੁਹਾਨੂੰ ਪਤਾ ਲੱਗੇਗਾ ਵੀ ਮਾਂ ਕੀ ਹੁੰਦੀ, ਪਿਓ ਕੀ ਹੁੰਦਾ ਹੈ, ਪਤੀ ਕੀ ਹੁੰਦਾ ਹੈ, ਪਤਨੀ ਕੀ ਹੁੰਦੀ ਹੈ, ਧੀਆਂ ਕੀ ਹੁੰਦੀਆਂ ਨੇ, ਪੁੱਤ ਕੀ ਹੁੰਦੇ ਨੇ, ਜਾਂ ਬਾਕੀ ਸਹਾਰੇ ਕੀ ਹੁੰਦੇ ਨੇ। ਜਿਸ ਦਿਨ ਕੋਈ ਨਾ ਰਿਹਾ, ਉਹਨਾਂ ਦੀ ਪਰਵਾਹ ਕਰੋ, ਉਹਨਾਂ ਲਈ ਜੀਣਾ ਸ਼ੁਰੂ ਕਰ ਦਿਓ। ਜਿਸ ਪਤਨੀ ਨੇ, ਪਤੀ ਨੇ, ਦੋਵਾਂ ਨੇ, ਪਤਨੀ ਨੇ ਜਾਂ ਪਤੀ ਨੇ ਤੁਹਾਡਾ ਫਿਕਰ ਕੀਤਾ ਹੈ, ਤੁਸੀਂ ਉਹਦਾ ਕਰੋ। ਜਿਸ ਮਾਂ ਤੇ ਪਿਓ ਨੇ ਤੁਹਾਡਾ ਫਿਕਰ ਕੀਤਾ ਹੈ, ਤੁਸੀਂ ਉਹਨਾਂ ਦਾ ਕਰੋ। ਜਿਨ੍ਹਾਂ ਬੱਚਿਆਂ ਨੇ ਤੁਹਾਡਾ ਫਿਕਰ ਕੀਤਾ ਹੈ, ਤੁਸੀਂ ਉਹਨਾਂ ਦਾ ਕਰੋ। ਐਗਜ਼ਾਮਪਲ, ਸਮਾਂ ਰਾਤ ਦਾ ਹੋਵੇ, ਪੁੱਤ ਜਾਂ ਧੀ ਲੇਟ ਹੋ ਜਾਏ ਘਰ ਆਉਣ ਤੋਂ, ਮਾਂ ਨੂੰ ਵੀ ਫਿਕਰ ਹੈ, ਪਿਓ ਨੂੰ ਵੀ ਫਿਕਰ ਹੈ, ਪਤਨੀ ਨੂੰ ਵੀ ਫਿਕਰ ਹੈ ਪਤੀ ਘਰ ਕਿਉਂ ਨਹੀਂ ਆਇਆ, ਤੇ ਪਤੀ ਨੂੰ ਵੀ ਫਿਕਰ ਹੈ ਪਤਨੀ ਘਰ ਕਿਉਂ ਨਹੀਂ ਆਈ। ਜਿਹੜੇ ਤੁਹਾਡੇ ਲਈ ਫਿਕਰਮੰਦ ਨੇ, ਉਹਨਾਂ ਲਈ ਤੁਸੀਂ ਫਿਕਰਮੰਦ ਹੋ ਜਾਓ। ਜਿਹੜੇ ਤੁਹਾਡੀ ਪਰਵਾਹ ਕਰਦੇ ਨੇ, ਤੁਸੀਂ ਉਹਨਾਂ ਦੀ ਪਰਵਾਹ ਕਰਨੀ ਸ਼ੁਰੂ ਕਰ ਦਿਓ। ਬਾਕੀਆਂ ਦੇ ਨਾਲ ਮਿਲਣਾ ਇਸ ਤਰ੍ਹਾਂ ਦਾ ਹੈ ਵੀ ਜਿਵੇਂ ਛਾਲੀ ਹੈ, ਕਪਟ ਹੈ, ਬਾਕੀ ਕੁਝ ਵੀ ਨਹੀਂ। ਫਿਰ ਦੁਬਾਰਾ ਗੱਲ ਕਹਿ ਰਿਹਾ, ਮਤਲਬ ਇਹ ਨਹੀਂ ਵੀ ਨਫ਼ਰਤ ਕਰੋ, ਈਰਖਾ ਕਰੋ, ਕਿਸੇ ਨਾਲ ਬੋਲੋ ਨਾ, ਆਪਣੇ ਆਪ 'ਚ ਮਸਤ ਹੋ ਕੇ ਤੁਰੋ ਫਿਰੋ, ਐਦਾਂ ਨਹੀਂ। ਸਮਾਜ ਵੀ ਚਾਹੀਦਾ, ਸਮਾਜਿਕ ਪ੍ਰਾਣੀ ਆ। ਪਰ ਮੇਰਾ ਮਤਲਬ ਇਹ ਹੈ ਵੀ ਜਿਨ੍ਹਾਂ ਨੂੰ ਤੁਹਾਡੇ ਹੋਣ ਜਾਂ ਨਾ ਹੋਣ ਦੇ ਨਾਲ ਬਹੁਤ ਵੱਡਾ ਘਾਟਾ ਪੈਂਦਾ ਹੈ, ਫਰਕ ਪੈਂਦਾ ਹੈ, ਉਹਨਾਂ ਲਈ ਜ਼ਿਆਦਾ ਤੇ ਬਾਕੀਆਂ ਲਈ ਥੋੜ੍ਹਾ। ਸਮਾਜ ਦੇ ਵਿੱਚੋਂ ਮਿਲਣ ਵਾਲੀਆਂ ਚੀਕਣੀਆਂ ਚੋਪੜੀਆਂ ਗੱਲਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਗੱਲਾਂ ਕਰਨ ਵਾਲਿਆਂ ਨੂੰ, ਨਾ ਤੁਹਾਨੂੰ ਗੱਲਾਂ ਦੇ ਨਾਲ ਫਰਕ ਪੈਣਾ। ਫਰਕ ਪੈਣਾ ਹੈ ਤੁਹਾਡੇ ਪਰਿਵਾਰ ਨੂੰ, ਧੀਆਂ ਪੁੱਤਾਂ ਨੂੰ। ਉਹਨਾਂ ਲਈ ਜੀਓ, ਉਹਨਾਂ ਲਈ ਕਰੋ, ਉਹਨਾਂ ਨੂੰ ਸਮਾਂ ਦਿਓ ਔਰ ਜ਼ਰੂਰ ਦਿਓ। ਪਰਿਵਾਰ 'ਚ ਵਿਆਹ ਕਰੋ, ਇਕੱਠੇ ਹੋ ਕੇ ਵਿਆਹ ਕਰੋ, ਤੁਹਾਡੇ ਬਹੁਤ ਸਾਰੇ ਮਸਲੇ ਆਪਣੇ ਆਪ ਸੁਲਝਣੇ ਸ਼ੁਰੂ ਹੋ ਜਾਣਗੇ।